ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਪਰਮਪਾਲ ਕੌਰ ਜਿਹੜੇ ਇਸ ਵੇਲੇ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਵਾਸਤੇ ਇੱਕ ਵਾਰ ਫੇਰ ਤੋਂ ਲੱਗਦਾ ਹੈ ਕਿ ਮੁਸੀਬਤ ਇੱਕ ਨਵੀਂ ਖੜੀ ਹੋ ਗਈ ਹੈ। ਦਰਅਸਲ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਹੈ, ਕਿਉਂਕਿ ਉਹ ਆਈਏਐਸ ਆਫੀਸਰ ਸੀਗੇ, ਉਹਨਾਂ ਨੇ ਆਪਣਾ ਵੀਆਰਐਸ ਦੀ ਪ੍ਰਕਿਰਿਆ ਦੇ ਅਨੁਸਾਰ ਆਪਣਾ ਅਸਤੀਫਾ ਕੇਂਦਰ ਸਰਕਾਰ ਨੂੰ ਭੇਜ ਦਿੱਤਾ ਸੀਗਾ ਤੇ ਕੇਂਦਰ ਸਰਕਾਰ ਨੇ ਉਹ ਅਸਤੀਫਾ ਮਨਜ਼ੂਰ ਕਰ ਲਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਗਿਆਰਾਂ ਅਪ੍ਰੈਲ ਨੂੰ ਭਾਜਪਾ ਅਫੀਸ਼ੀਅਲੀ ਜੁਆਇਨ ਕਰ ਲਈ ਸੀ। ਪਰ ਭਗਵੰਤ ਮਾਨ ਸਰਕਾਰ ਨੇ ਉਸ ਵਕਤ ਵੀ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਟਵੀਟ ਵੀ ਕੀਤਾ ਸੀਗਾ ਕਿ ਤੁਸੀਂ ਜਿਹੜਾ ਵਾ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਨੌਕਰੀ ਛੱਡੀ ਹੈ, ਤੁਸੀਂ ਜਿਹੜਾ ਵਾ ਨੌਕਰੀ ਦੇ ਉੱਤੇ ਵਾਪਸ ਆਓ। ਪਰ ਇਹ ਤੋਂ ਬਾਅਦ ਜਦੋਂ ਉਹਨਾਂ ਨੂੰ ਟਿਕਟ ਅਨਾਉਂਸ ਹੋ ਗਈ, ਉਹਨਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ, ਤਾਂ ਮੁੜ ਇੱਕ ਵਾਰ ਫੇਰ ਭਗਵੰਤ ਮਾਨ ਨੇ ਜਿਹੜਾ ਇੱਕ ਚਿੱਠੀ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਝੂਠ ਬੋਲ ਕੇ ਨੌਕਰੀ ਛੱਡੀ ਹੈ। ਭਗਵੰਤ ਮਾਨ ਇਹ ਦੱਸ ਰਹੇ ਹੈ ਕਿ ਤੁਸੀਂ ਆਪਣੇ ਰੈਜ਼ਿਗਨੇਸ਼ਨ ਦੇ ਵਿੱਚ, ਆਪਣੇ ਅਸਤੀਫਾ ਚਿੱਠੀ ਦੇ ਵਿੱਚ ਇਹ ਲਿਖਿਆ ਕਿ ਤੁਹਾਡੀ ਜਿਹੜੀ ਇਕਿਆਸੀ ਸਾਲਾ ਮਾਤਾ ਜੀ ਹੈ ਉਹ ਬਿਮਾਰ ਨੇ ਤੇ ਉਹ ਘਰ ਦੇ ਵਿੱਚ ਇਕੱਲੇ ਨੇ, ਕਿਉਂਕਿ ਤੁਹਾਡੇ ਪਿਤਾ ਜੀ ਤੇ ਤੁਹਾਡਾ ਛੋਟਾ ਭਰਾ ਜਿਹੜਾ ਉਹ ਤੁਹਾਨੂੰ ਸਦੀਵੀ ਵਿਛੋੜਾ ਦੇ ਗਏ ਨੇ, ਇਸ ਕਰਕੇ ਉਹਨਾਂ ਦਾ ਖਿਆਲ ਰੱਖਣ ਵਾਸਤੇ ਹੁਣ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ ਤੇ ਮੈਨੂੰ ਨੌਕਰੀ ਤੋਂ ਛੁੱਟੀ ਦਿੱਤੀ ਜਾਵੇ। ਇਹਦੇ ਵਾਸਤੇ ਤਿੰਨ ਮਹੀਨੇ ਦਾ ਜਿਹੜਾ ਅਲਟੀਮੇਟਮ ਪੀਰੀਅਡ ਹੁੰਦਾ, ਜਿਹੜਾ ਇੱਕ ਟਾਈਮ ਦੇਣਾ ਪੈਂਦਾ, ਉਹ ਤੁਸੀਂ ਨਹੀਂ ਦਿੱਤਾ ਤੇ ਤੁਸੀਂ ਅਸਤੀਫਾ ਜਿਹੜਾ ਉਹ ਆਪਣਾ ਕੇਂਦਰ ਤੋਂ ਮਨਜ਼ੂਰ ਕਰਾ ਲਿਆ। ਨਾਲ ਦੀ ਨਾਲ ਹੀ ਭਗਵੰਤ ਮਾਨ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਦੋ ਸੌ ਇਕੱਤੀ ਆਈਏਐਸ ਆਫੀਸਰਸ ਦੀ ਲੋੜ ਹੈ ਤੇ ਇਸ ਵਕਤ ਪੰਜਾਬ ਸਰਕਾਰ ਕੋਲ ਇੱਕ ਸੌ ਬਾਨਵੇਂ ਆਫੀਸਰਸ ਹੈ, ਸੋ ਇਸ ਕਰਕੇ ਤੁਸੀਂ ਤੁਰੰਤ ਨੌਕਰੀ ਨੂੰ ਜੁਆਇਨ ਕਰੋ। ਤੇ ਦੂਜੇ ਪਾਸੇ ਪਰਮਪਾਲ ਕੌਰ ਜਿਹੜੇ ਆ ਉਹ ਤਾਂ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਆ, ਕਿਉਂਕਿ ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਹੈ ਤੇ ਕੱਲ ਸੱਤ ਮਈ ਤੋਂ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਸਿਲਸਿਲਾ ਜਿਹੜਾ ਉਹ ਵੀ ਸ਼ੁਰੂ ਹੋ ਗਿਆ। ਅੱਜ ਭਲਕੇ ਪਰਮਪਾਲ ਕੌਰ ਜਿਹੜੇ ਆ ਉਹ ਆਪਣੀ ਨਾਮਜ਼ਦਗੀ ਵੀ ਦਾਖਲ ਕਰ ਦੇਣਗੇ। ਇਹ ਸਭ ਦੇ ਵਿੱਚ ਭਗਵੰਤ ਮਾਨ ਵੱਲੋਂ ਜਿਹੜੀ ਇਹ ਚਿੱਠੀ ਜਾਰੀ ਕਰ ਦਿੱਤੀ ਗਈ, ਜਿਹਦੇ ਵਿੱਚ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਤੁਸੀਂ ਝੂਠ ਬੋਲ ਕੇ ਨੌਕਰੀ ਛੱਡੀ ਹੈ, ਤੁਹਾਨੂੰ ਨੌਕਰੀ ਵਾਪਸ ਜੁਆਇਨ ਕਰਨੀ ਪਵੇਗੀ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਕਿਸੇ ਆਈਏਐਸ ਆਫੀਸਰ ਨੂੰ ਜਿਹੜੀ ਸੂਬਾ ਸਰਕਾਰ ਹੈ ਉਹ ਰਿਜ਼ਾਈਨ ਦੇਣ ਤੋਂ, ਯਾਨੀ ਕਿ ਅਸਤੀਫਾ ਦੇਣ ਤੋਂ ਰੋਕ ਸਕਦੀ ਹੈ? ਤਾਂ ਮਾਹਰਾਂ ਦੇ ਅਨੁਸਾਰ ਸੂਬਾ ਸਰਕਾਰ ਇਦਾਂ ਬਿਲਕੁਲ ਨਹੀਂ ਕਰ ਸਕਦੀ, ਕਿਉਂਕਿ ਇਹ ਇੰਡੀਆ ਲੈਵਲ ਦੇ ਜਿੰਨੇ ਵੀ ਆਫੀਸਰਸ ਹੁੰਦੇ ਨੇ, ਚਾਹੇ ਆਈਏਐਸ ਹੋਣ, ਆਈਪੀਐਸ ਹੋਣ, ਆਈਐਫਐਸ ਆਫੀਸਰਸ ਹੋਣ, ਇਹਨਾਂ ਦੀ ਜਿਹੜੀ ਕਮਾਂਡ ਆ ਉਹ ਕੇਂਦਰ ਦੇ ਕੋਲ ਹੁੰਦੀ ਹੈ। ਇਸੇ ਕਰਕੇ ਹੀ ਕੇਂਦਰ ਨੇ ਪਹਿਲਾਂ ਇਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਤੇ ਬਾਅਦ ਵਿੱਚ ਇਹਨਾਂ ਨੂੰ ਭਾਜਪਾ ਜਿਹੜੀ ਆ ਉਹ ਜੁਆਇਨ ਕਰਾਈ ਤੇ ਮੁੜ ਕੇ ਇਹਨਾਂ ਨੂੰ ਨੋਮੀਨੇਸ਼ਨ ਬਣਾਤਾ, ਕੈਂਡੀਡੇਟ ਬਣਾਤਾ ਬਠਿੰਡਾ ਲੋਕ ਸਭਾ ਸੀਟ ਤੋਂ।
ਹੁਣ ਇਹ ਸਭ ਦੇ ਵਿੱਚ ਭਗਵੰਤ ਮਾਨ ਸਰਕਾਰ ਹਵਾਲਾ ਦੇ ਰਿਹਾ ਵੀ ਇੱਕ ਤਾਂ ਤੁਸੀਂ ਝੂਠ ਬੋਲਿਆ ਤੇ ਦੂਜਾ ਹਵਾਲਾ ਦੇ ਰਿਹਾ ਵੀ ਸਾਡੇ ਕੋਲ ਤਾਂ ਜਿਹੜੇ ਅਫਸਰਾਂ ਦੀ ਗਿਣਤੀ ਉਹ ਪਹਿਲਾਂ ਹੀ ਘੱਟ ਹੈ। ਤੇ ਦੂਜੇ ਪਾਸੇ ਹੁਣ ਪਰਮਪਾਲ ਕੌਰ ਸਿੱਧੂ, ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਹੁਣਾਂ ਦੀ ਨੂੰਹ ਨੇ, ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਚਿੱਠੀ ਜਾਰੀ ਕਰ ਦਿੱਤੀ ਹੈ ਵੀ ਤੁਸੀਂ ਨੌਕਰੀ ਦੁਬਾਰਾ ਜੁਆਇਨ ਕਰੋ। ਇਹ ਸਭ ਦੇ ਵਿੱਚ ਮੁਸ਼ਕਲਾਂ ਵੱਧ ਸਕਦੀਆਂ ਨੇ, ਪਰ ਇਹਨਾਂ ਦੀ ਸਹਾਇਤਾ ਕੇਂਦਰ ਕਰੇਗੀ। ਉਹ ਇਸ ਕਰਕੇ ਕਿ ਇਸ ਤੋਂ ਪਹਿਲਾਂ ਵੀ ਇੱਦਾਂ ਹੋਇਆ ਸੀਗਾ, ਜਦੋਂ PUNJAB ਸਰਕਾਰ ਨੇ ਪੰਚਾਇਤਾਂ ਭੰਗ ਕੀਤੀਆਂ ਸੀਗੀਆਂ, ਉਹਦੇ ਤੇ ਫਿਰ ਯੂ ਟਰਨ ਲੈ ਲਿਆ ਗਿਆ। ਉਸ ਵਕਤ ਵੀ ਦੋ ਸੀਨੀਅਰ ਆਈਏਐਸ ਆਫੀਸਰ ਜਿਹੜੇ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਹੋਇਆ ਕੁਝ ਵੀ ਨਹੀਂ ਸੀ ਫਿਰ ਉਸ ਮਾਮਲੇ ਦੇ ਵਿੱਚ। ਮੁੜ ਕੇ ਕੇਂਦਰ ਨੇ ਉਹਨਾਂ ਨੂੰ ਬਹਾਲ ਕਰ ਦਿੱਤਾ। ਇਹ ਤੋਂ ਪਹਿਲਾਂ ਤਾਜ਼ਾ ਮਿਸਾਲ ਆਮ ਆਦਮੀ ਪਾਰਟੀ ਦੇ ਵਿੱਚ ਹੀ ਮਿਲਦੀ ਆ। ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀਗੀਆਂ ਤਾਂ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਵਿਧਾਇਕ ਕੁੰਵਰ ਵਿਜੇ ਪ੍ਰਤਾਪ, ਜਿਹੜੇ ਆਈਪੀਐਸ ਆਫੀਸਰ ਆ, ਉਹਨਾਂ ਨੇ ਵੀ ਕੁਝ ਦਿਨ ਪਹਿਲਾਂ ਹੀ ਆਪਣਾ ਅਸਤੀਫਾ ਕੇਂਦਰ ਨੂੰ ਭੇਜਿਆ ਸੀ, ਮਨਜ਼ੂਰ ਹੋ ਗਿਆ ਸੀ, ਚੋਣਾਂ ਲੜੀਆਂ, ਚੋਣਾਂ ਜਿੱਤ ਗਏ। ਇਹ ਸਭ ਦੇ ਵਿੱਚ ਹੁਣ ਪਰਮਪਾਲ ਕੌਰ ਸਿੱਧੂ, ਜਿਨ੍ਹਾਂ ਨੇ ਆਪਣੀ ਨੌਕਰੀ ਜਿਹੜੀ ਹੈ ਬਤੌਰ ਪੰਚਾਇਤ ਆਫੀਸਰ ਜੁਆਇਨ ਕੀਤੀ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਆਈਏਐਸ ਪ੍ਰਮੋਟ ਹੋਏ। ਇਸ ਵੇਲੇ Punjab State Industrial Development Corporation ਦੇ ਵਿੱਚ ਉਹ ਬਤੌਰ ਡਾਇਰੈਕਟਰ ਸੇਵਾਵਾਂ ਨਿਭਾ ਰਹੇ ਸੀਗੇ ਤੇ ਅਸਤੀਫਾ ਦੇ ਦਿੱਤਾ, ਭਾਜਪਾ ਜੁਆਇਨ ਕਰ ਲਈ, ਚੋਣ ਪ੍ਰਚਾਰ ਕਰ ਰਹੇ ਨੇ, ਪਰ ਭਗਵੰਤ ਮਾਨ ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਵੀ ਤੁਸੀਂ ਨੌਕਰੀ ਜੁਆਇਨ ਕਰੋ। ਹੁਣ ਦੇਖਦੇ ਆ ਇਹਦੇ ਉੱਤੇ ਕੇਂਦਰ ਜਾਂ ਪਰਮਪਾਲ ਕੌਰ ਸਿੱਧੂ, ਜਿਹੜੇ ਭਾਜਪਾ ਦੇ ਉਮੀਦਵਾਰ ਨੇ, ਉਹ PUNJAB ਸਰਕਾਰ ਨੂੰ ਆਪਣਾ ਕੀ ਜਵਾਬ ਪੇਸ਼ ਕਰਦੇ ਨੇ।